Operation Sindoor ਸ਼ਾਇਦ ਦੁਬਾਰਾ ਸ਼ੁਰੂ ਹੋ ਜਾਵੇ। ਇਹ ਤਾਂ ਕਹਿ ਰਹੇ ਹਾਂ ਕਿਉਂਕਿ ਦੁਬਾਰਾ ਡਰੋਨਸ ਵੇਖੇ ਗਏ ਨੇ। ਬਹੁਤ ਕੁਝ ਚੱਲਦਾ ਪਿਆ ਦੇਸ਼ ਦੇ ਵਿੱਚ, ਦੁਬਾਰਾ ਸਥਿਤੀ ਕਿਤੇ ਤਣਾਅਪੂਰਵਕ ਨਾ ਹੋ ਜਾਵੇ, ਇਹਦਾ ਵੀ ਡਰ ਲੱਗਿਆ ਪਿਆ। ਮੇਰੇ ਨਾਲ ਸੀਨੀਅਰ ਪੱਤਰਕਾਰ ਸੁਨੀਲ ਰੁਦਰਾ ਜੀ ਮੌਜੂਦ ਨੇ, ਉੱਘੇ ਵਿਸ਼ਲੇਸ਼ਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਡਰੋਨ ਆ ਕਿੱਥੋਂ ਗਏ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਰੁਦਰਾ ਜੀ, ਦੁਬਾਰਾ ਡਰੋਨਸ ਆਣੇ ਸ਼ੁਰੂ ਹੋ ਗਏ, ਸੁਣਨ ਨੂੰ ਆਇਆ ਦੁਬਾਰਾ ਡਰੋਨਸ ਆ ਰਹੇ ਹੈ, ਡਿਟੈਕਟ ਕੀਤੇ ਗਏ ਹੈ, ਇਹ ਕੀ ਖਬਰ ਹੈ ਜੀ?
ਦੇਖੋ, ਭਾਰਤ ਨੇਪਾਲ ਬਾਰਡਰ ਤੇ ਇਹ ਡਰੋਨ ਜਿਹੜੇ ਪੰਦਰਾਂ ਵੀਹ ਡਿਟੈਕਟ ਕੀਤੇ ਗਏ ਆ ਤੇ ਇਹਦੇ ਬਾਰੇ ਇਨਕੁਆਇਰੀ ਚੱਲਦੀ ਪਈ ਹੈ ਤੇ ਹਜੇ ਤੱਕ ਪੂਰਾ ਮਾਮਲਾ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਤੇ ਪਰ ਜਿਹੜਾ ਉੱਦਾਂ ਤਾਂ ਡਰੋਨਸ ਅਲਾਊਡ ਨਹੀਂ ਆ, ਪਰ ਉੱਦਾਂ ਵੀ ਜੇ ਕੋਈ ਡਰੋਨ ਉਡਾ ਰਿਹਾ ਹੋਵੇ, ਇੱਕ ਅੱਧਾ ਡਰੋਨ, ਦੋ ਡਰੋਨ ਨਜ਼ਰ ਆਉਣ, ਹੈ ਨਾ, ਪੰਦਰਾਂ ਵੀਹ ਡਰੋਨ ਜਿਹੜੇ ਨਜ਼ਰ ਆਣੇ, ਇਹ ਮਤਲਬ ਕੁਛ ਨਾ ਕੁਛ ਜਿਹੜਾ ਕੋਈ ਐਕਟੀਵਿਟੀ ਹੋਈ ਹੈਗੀ ਜਿਹਦੀ ਇਨਕੁਆਇਰੀ ਇਹ ਕਰਨਗੇ ਤੇ ਤਾਂ ਹੀ ਪਤਾ ਲੱਗੇਗਾ। ਪਰ ਫੇਰ ਵੀ ਇਸ ਨਾਲ ਉਸ ਪਾਸੇ ਜਿਹੜਾ ਥੋੜ੍ਹਾ ਜਿਹਾ ਅਲਰਟ ਹੋ ਗਈਆਂ ਏਜੰਸੀਆਂ ਤੇ ਇਸ ਗੱਲ ਦੀ ਜਾਂਚ ਜਾਰੀ। ਬਾਕੀ ਤੁਸੀਂ ਜਿਹੜੀ ਆ ਗੱਲ ਕੀਤੀ ਹੈ ਕਿ ਲੜਾਈ ਜਿਹੜੀ ਹੈ ਹਾਂ ਜਾਂ Operation Sindoor ਹੋਣ ਜਾ ਰਿਹਾ ਹੈਗਾ ਵਾ, ਤੇ ਮੈਂ ਇਹ ਸਮਝਾਂਗਾ ਕਿ ਥੋੜ੍ਹਾ ਜਿਹਾ ਟਾਈਮ ਲੱਗੇਗਾ, ਜਦੋਂ ਆਈ ਪੀ ਐਲ ਦਾ ਫਾਈਨਲ ਹੋ ਜਾਏਗਾ ਉਸ ਤੋਂ ਬਾਅਦ ਇਹਦੇ ਬਾਰੇ ਕੁਛ ਨਾ ਕੁਛ ਨਿਕਲ ਕੇ ਆਏਗਾ। ਹਜੇ ਇਹਨਾਂ ਨੇ ਕੁਛ ਨਾ ਕੁਛ ਕਰਨਾ ਤਾਂ ਹੈ ਹੀ ਹੈ। ਅਤੇ ਹਾਲਾਂਕਿ ਜੇ ਬਿਆਨ ਆਪਾਂ ਦੇਈ ਦੇਖੀਏ ਤਾਂ ਇੰਡੀਆ ਵੱਲੋਂ ਲਗਾਤਾਰ ਅਗਰੈਸਿਵ ਬਿਆਨ ਹੈਗੇ ਆ, ਇਸ 'ਚ ਕੋਈ ਸ਼ੱਕ ਨਹੀਂ ਹੈਗਾ। ਪਰ ਉਹਦਾ ਕਾਰਨ ਇਹ ਵੀ ਹੈ ਕਿ ਇਲੈਕਸ਼ਨ ਦੇ ਮੋਦੀ ਸਾਹਿਬ ਲੱਗੇ ਹੋਏ ਹੈਗੇ ਆ ਅਤੇ ਉਹਦੇ 'ਚ ਗਰਮ ਬਿਆਨ ਦੇ ਹੋ ਜਾਂਦੇ ਹੈਗੇ ਆ। ਪਰ ਜਿਹੜੇ ਇਹਨਾਂ ਨੇ ਡੈਲੀਗੇਸ਼ਨ ਭੇਜੇ ਆ, ਉਹ ਬਹੁਤ ਜ਼ਬਰਦਸਤ ਮੂਵ ਇਹਨਾਂ ਦਾ ਦੇਖਣ 'ਚ ਆ ਰਿਹਾ। ਉਹ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਨਾਲ ਜਿਹੜੇ ਤੁਰਦੇ ਪਏ ਨੇ, ਇਹਨਾਂ ਨੂੰ ਪੂਰਾ ਉਹਨਾਂ ਨੇ ਹੌਸਲਾ ਦਿੱਤਾ ਹੈ ਕਿ ਅਸੀਂ ਹਰ ਪਾਸੇ ਟੈਰਰਿਜ਼ਮ ਦੇ ਵਿੱਚ ਤੁਹਾਡੇ ਨਾਲ ਹੈ। ਇਹ ਲਗਾਤਾਰ ਇਹ ਗੱਲ ਮੁੱਦਾ ਚੱਕ ਰਹੇ ਨੇ ਕਿ ਪਾਕਿਸਤਾਨ ਨੂੰ ਦਬਾਅ ਪਾਉਣ, ਟਰਕੀ ਵਾਲੇ ਦਬਾਅ ਪਾਉਣ, ਫਰਾਂਸ ਵਾਲੇ ਦਬਾਅ ਪਾਉਣ, ਤੇ ਤਾਂ ਕਿ ਉਹ ਟੈਰਰਿਜ਼ਮ ਦੇ ਵੱਲ ਆਪਣੀ ਸਟੇਟ ਦੀ ਪਾਲਿਸੀ ਜਿਹੜੀ ਹੈ ਉਹ ਛੱਡ ਦੇਵੇ। ਤੇ ਉਹਦੇ ਵਿੱਚ ਕਾਫੀ ਇਹਨਾਂ ਨੂੰ ਸਕਸੈਸ ਮਿਲ ਰਹੀ ਹੈ। ਫਰਾਂਸ ਨੇ ਵੀ ਇਹਨਾਂ ਨੂੰ ਕਾਫੀ ਅਸ਼ੋਰੈਂਸ ਦਿੱਤੀ ਹੈ, ਹੋਰ ਕੰਟਰੀਜ਼ ਨੇ ਵੀ, ਸਾਊਦੀ ਅਰਬ ਵਗੈਰਾ ਨੇ ਵੀ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਹੈਗੀ ਹੈ ਪੂਰੀ। ਤੇ ਪਾਕਿਸਤਾਨ ਦੇ ਬਿਆਨ ਜਿਹੜੇ ਆ ਬਹੁਤ ਨਰਮ ਨੇ ਤੇ ਉਹਨਾਂ ਨੇ ਕੱਲ੍ਹ ਵੀ ਜਿਹੜੀ ਗੱਲ ਕਹੀ ਹੈ ਕਿ ਅਸੀਂ ਸ਼ਾਂਤੀ ਲਈ ਜਿਹੜੇ ਤਿਆਰ ਹੈਗੇ ਆ, ਅਸੀਂ ਬੈਠੇ ਹਾਂ ਗੱਲਬਾਤ ਸ਼ੁਰੂ ਕਰਨ। ਤੇ ਨਦੀ ਦਾ ਜ਼ਿਕਰ ਵਾਰ-ਵਾਰ ਕਿ ਸਿੰਧੂ ਨਦੀ ਵਾਲਾ ਜਿਹੜਾ ਉਹ ਆ ਰਿਹਾ, ਕਿਉਂਕਿ ਉਹ ਤੰਗ ਨੇ ਉਸ ਤੋਂ, ਪਾਣੀ ਤੋਂ ਬਗੈਰ ਉਹਨਾਂ ਨੂੰ ਥੋੜ੍ਹੀ ਮੁਸ਼ਕਲ, ਥੋੜ੍ਹੀ ਨਹੀਂ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈਗੀ ਆ। ਤੇ ਉੱਤੋਂ ਬੁਆਈ ਦਾ ਟਾਈਮ ਵੀ ਆ ਗਿਆ ਹੈਗਾ ਤੇ ਇਸ ਕਰਕੇ ਬਹੁਤ ਮੁਸ਼ਕਲ 'ਚ ਨੇ, ਹੈ ਨਾ। ਹੁਣ ਝੋਨਾ ਬੀਜਿਆ ਜਾਣਾ ਹੈਗਾ ਵਾ, ਉਹਦੇ ਲਈ ਪਾਣੀ ਦੀ ਲੋੜ ਹੈਗੀ ਆ, ਅਤੇ ਉਹਨਾਂ ਦੇ ਬਿਆਨ ਕਾਫੀ ਨਰਮ ਨੇ। ਅਤੇ ਬਾਕੀ ਥੋੜ੍ਹਾ ਜਿਹਾ ਆਈ ਪੀ ਐਲ ਖਤਮ ਹੋ ਜੇ, ਫਿਰ ਦੇਖਦੇ ਮਾਹੌਲ ਦੇ ਵਿੱਚ ਥੋੜ੍ਹੀ ਗਰਮੀ ਆਏਗੀ। ਹਜੇ ਤਾਂ ਆਈ ਪੀ ਐਲ ਇੰਜੋਏ ਕਰੋ ਤੁਸੀਂ।
ਅੱਛਾ, ਬਿਲਕੁਲ। ਰੁਦਰਾ ਜੀ, ਇਹਦੇ ਨਾਲ ਨਾ ਹੁਣ ਇੱਕ ਇਹ ਵੀ ਗੱਲ ਸਾਹਮਣੇ ਆ ਰਹੀ, ਕਹਿੰਦੇ ਬੀਜੇਪੀ ਲੀਡਰ ਯਾਤਰਾ ਬਹੁਤ ਕਰਨੀ ਚਾਹੁੰਦੇ ਆ, ਹੁਣ ਘਰ ਘਰ ਸੰਧੂਰ ਪਹੁੰਚਾਉਣ ਦੀ ਗੱਲ ਹੈ, ਇਹ ਹੁਣ ਕੀ ਨਵਾਂ ਮਸਲਾ ਛੇੜ ਲਿਆ?
ਦੇਖੋ, ਉਹਨਾਂ ਨੇ ਇਹ ਜਿਹੜਾ ਇਸ ਨੂੰ ਭੁਨਾਨਾ ਤਾਂ ਹੈਗਾ ਹੀ ਹੈ, ਹੈ ਨਾ। ਕੋਈ ਵੀ ਪਾਰਟੀ ਹੁੰਦੀ ਉਹਨੇ ਛੱਡਣਾ ਨਹੀਂ ਸੀ ਇਹ ਮੌਕਾ, ਅਤੇ ਇਸ ਵਕਤ ਮੁਲਕ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਚੱਲਦੀ ਪਈ, ਉਹਨਾਂ ਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਕਾਫੀ ਵਧੀਆ ਕੰਮ ਕੀਤਾ ਹੈਗਾ, ਅਤੇ ਮੈਨੂੰ ਲੱਗਦਾ ਕਿ ਉਹ ਪੂਰਾ ਜ਼ੋਰ ਲਾ ਦੇਣਗੇ ਕਿ Operation Sindoor ਦੇ ਨਾਲ ਆਪਣੇ ਆਪ ਨੂੰ ਜੋੜਨਾ ਅਤੇ ਲੋਕਾਂ 'ਚ ਦੇਸ਼ ਭਗਤੀ ਭਾਵਨਾ ਨੂੰ ਹੋਰ ਜਗਾਉਣਾ ਅਤੇ ਕਿਸੇ ਤਰ੍ਹਾਂ ਆਪਣੀ ਜਿਹੜੀ ਹੈ ਜਿੱਥੇ ਖੁੱਸਿਆ ਹੋਇਆ ਵੋਟ ਬੈਂਕ ਉਹਨੂੰ ਹਾਸਲ ਕਰਨਾ, ਜਿੱਦਾਂ ਪੰਜਾਬ ਵਰਗੀਆਂ ਸਟੇਟਾਂ ਹੈਗੀਆਂ, ਹੈ ਨਾ, ਅਤੇ ਜੰਮੂ ਕਸ਼ਮੀਰ ਦੇ ਵਿੱਚ, ਹਰਿਆਣੇ ਦੇ ਵਿੱਚ ਲੋਕਾਂ ਨੂੰ ਆਪਣੇ ਆਪ ਨੂੰ ਜੋੜਨਾ। ਬਾਕੀ ਜਗ੍ਹਾ ਤਾਂ ਇਹਨਾਂ ਦੀ ਸਿਚੁਏਸ਼ਨ ਪਹਿਲੇ ਹੀ ਫਰਕ ਹੈਗੀ ਆ। ਹੂੰ
ਅੱਛਾ ਰੁਦਰਾ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਕੱਲ੍ਹ ਬੋਲਦੇ ਕਾਫੀ ਕੁਝ ਪਏ ਆ, ਅਗਰੈਸਿਵ ਜਿਵੇਂ ਬੋਲਦੇ ਪਏ ਆ, ਪਰ ਉਹਦੇ ਵਿੱਚ ਨਾ ਕਾਂਗਰਸ ਦੀ ਨਿਖੇਧੀ ਕਰਨਾ ਨਹੀਂ ਭੁੱਲਦੇ। ਉਹ ਸਰਦਾਰ ਪਟੇਲ ਦਾ ਦੁਬਾਰਾ ਜ਼ਿਕਰ ਕਰ ਲਿਆ, ਉਹ ਕਹਿੰਦੇ ਉਹ ਤਾਂ ਪੀਓਕੇ ਲੈਣਾ ਚਾਹੁੰਦੇ ਸੀ, ਇਹ ਕਹਿੰਦੇ ਪਿੱਛੇ ਠੰਡੇ ਜੇ ਪੈ ਗਏ, ਇਹ ਕੀ ਮਸਲਾ?
ਦੇਖੋ, ਉਹਨਾਂ ਨੇ ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਕਿ ਉਸ ਸਮੇਂ ਜਿਹੜਾ ਪ੍ਰਧਾਨ ਮੰਤਰੀ ਸੀ ਦੇਸ਼ ਦੇ, ਉਹਨਾਂ 'ਤੇ ਤੰਜ ਕੱਸਿਆ ਕਿ ਉਹ ਕਮਜ਼ੋਰ ਰਹਿ ਗਏ ਇਸ ਮੌ ਮੌਕੇ 'ਤੇ। ਉਸ ਵਕਤ ਪਟੇਲ ਜਿਹੜੇ ਕਿ ਬੜੇ ਸਟਰੋਂਗ ਗ੍ਰਹਿ ਮੰਤਰੀ ਸੀਗੇ, ਉਹਨਾਂ ਨੇ ਇਸ ਗੱਲ ਦੇ ਬਾਰੇ ਕਿਹਾ ਸੀਗਾ ਕਿ pakistan ਸਾਨੂੰ ਲੈ ਲੈਣਾ ਚਾਹੀਦਾ। ਤਾਂ india ਦੀ ਪੋਜੀਸ਼ਨ ਇਸ ਉਸ ਵਕਤ pakistan ਨਾਲੋਂ ਬਹੁਤ ਉੱਤੇ ਸੀਗੀ। ਇਹ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਲੋਨ ਲੈਣੇ ਸ਼ੁਰੂ ਕਰਤੇ, ਹੈ ਨਾ, ਉਹ ਐਤਕੀ ਜਿੱਦਾਂ ਜ਼ਿਕਰ ਹੋਇਆ ਕਿ ਲੋਨ ਲੈ ਕੇ ਲੜਾਈ ਲੜਦੇ ਪਏ ਹੈਗੇ ਆ, ਅਤੇ ਉਹ ਲੋਨਸ ਦੇ ਨਾਲ ਉਹਦੀ ਸਿਚੁਏਸ਼ਨ ਥੋੜ੍ਹੀ ਬੈਟਰ ਹੋਈ I M F ਦੇ ਲੋਨਸ ਦੇ ਨਾਲ। ਹਾਲਾਂਕਿ ਸਾਰਾ pakistan ਬਹੁਤ ਜ਼ਿਆਦਾ ਕਰਜ਼ੇ 'ਚ ਡੁੱਬਿਆ ਹੋਇਆ ਹੈਗਾ, ਪਰ ਉਸ ਵਕਤ ਉਹ ਕਾਫੀ ਕਮਜ਼ੋਰ ਸੀ ਅਤੇ ਉਸ ਵਕਤ ਉਹਨਾਂ ਦੀ ਇਹ ਪੋਜੀਸ਼ਨ ਨਹੀਂ ਸੀਗੀ ਕਿ ਕਿਸੇ ਤਰ੍ਹਾਂ ਜਿਹੜਾ ਲੜਾਈ ਲੜ ਸਕਣ, ਤਾਂ ਉਦੋਂ ਪੀ ਓ ਕੇ ਲਿੱਤਾ ਜਾ ਸਕਦਾ ਸੀ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਪਰ ਜਿਹੜੇ ਬੰਦੇ ਉਸ ਵਕਤ ਇਸ ਚੀਜ਼ ਨੂੰ ਜੀ ਰਹੇ ਸੀ, ਮੈਂ ਸਮਝਦਾ ਉਹ ਜ਼ਿਆਦਾ ਇਸ ਗੱਲ ਨੂੰ ਜਾਣਦੇ ਹੁੰਦੇ ਆ, ਬਜਾਏ ਕਿ ਅਸੀਂ ਅੱਜ ਗੱਲਾਂ ਕਰੀਏ ਕਿ ਉਹ ਇਹਨਾਂ ਨੇ ਉੱਦਾਂ ਕਿਉਂ ਨਹੀਂ ਕੀਤਾ। ਪਰ ਉਹ ਬੰਦੇ ਜਿਹੜੇ ਉਸ ਵਕਤ ਉਸ ਯੁੱਗ ਦੇ ਵਿੱਚ ਸੀਗੇ, ਜਿਹੜੇ ਫੈਸਲੇ ਲੈ ਰਹੇ ਸੀਗੇ, ਉਹਨਾਂ ਨੇ ਉਹ ਫੈਸਲਾ ਕਿਉਂ ਨਹੀਂ ਲਿਆ, ਇਹ ਉਹ ਬਿਹਤਰ ਜਾਣਦੇ ਹੈਗੇ ਆ।
ਰੁਦਰਾ ਜੀ, ਤੁਸੀਂ ਇੱਕ ਗੱਲ ਕਹੀ ਕਿ ਦੁਬਾਰਾ ਸ਼ੁਰੂ ਹੋ ਸਕਦਾ ਸਾਰਾ ਕੁਝ ਆਈ ਪੀ ਐਲ ਤੋਂ ਬਾਅਦ, ਮੈਨੂੰ ਲੱਗਦਾ ਇਹਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਸਟੈਲਥ ਜਿਹੜੇ ਲੜਾਕੂ ਵਿਮਾਨ ਨੇ ਉਹ ਕਹਿੰਦੇ ਭਾਰਤ ਵਿੱਚ ਹੀ ਬਣਨਗੇ, ਇਹ ਵੀ ਖਬਰ ਆਈ ਹੈ ਜੀ।
ਦੇਖੋ, ਜਿਹੜਾ ਵਰਲਡ ਦੇ ਵਿੱਚ ਇੱਕ ਗੱਲ ਤਾਂ ਪੱਕੀ ਸਟੈਬਲਿਸ਼ ਹੋ ਗਈ ਹੈ ਕਿ india ਦੇ ਜਿਹੜੀ ਡਿਫੈਂਸ ਮਜ਼ਬੂਤ ਹੈ, ਉਹਨਾਂ ਦਾ ਜਿਹੜੀ ਸੋਚ ਹੈਗੀ ਹੈ ਇਸ ਬਾਰੇ ਆ ਕਿਹੜੇ ਆਰਮਸ ਐਮੂਨੇਸ਼ਨ ਜਿਹੜੇ ਆ ਉਹ ਆਪਣੇ ਆਰਮਾਮੈਂਟਾਂ ਦੇ ਵਿੱਚ ਰੱਖਣੇ ਚਾਹੀਦੇ ਹੈਗੇ ਆ। ਇਸ ਬਾਰੇ ਜਿਹੜੀ ਹੈ, ਕਿਉਂਕਿ ਅੱਗੇ ਵੀ ਬਫੋਰਸ ਜਿਹੜੀ ਹੈ ਉਸ 'ਤੇ ਸਵਾਲ ਚੱਕੇ ਗਏ ਸੀ, ਪਰ ਬਫੋਰਸ ਨੇ ਜੋ ਕਾਰਗਿਲ 'ਚ ਕਰਕੇ ਦਿਖਾਇਆ ਹੈਗਾ ਵਾ, ਉਹ ਕਮਾਲ ਹੀ ਸੀਗਾ। ਉਦੋਂ ਉਸ ਸਿਲੈਕਸ਼ਨ 'ਤੇ ਪ੍ਰਾਊਡ ਫੀਲ ਹੋ ਰਿਹਾ ਸੀਗਾ। ਉਸੇ ਤਰ੍ਹਾਂ ਹੁਣ ਜਿਹੜਾ ਮਿਜ਼ਾਈਲਾਂ ਹੈਗੀਆਂ ਹੈ ਨਾ, ਆਕਾਸ਼ ਹੈਗੀ ਆ, ਬ੍ਰਹਮੋਸ ਹੈਗੀ ਆ, ਇਹਨਾਂ ਦੀ ਸਿਲੈਕਸ਼ਨ ਜਿਹੜੀ ਆ ਬਹੁਤ ਵਧੀਆ ਰਹੀ ਹੈਗੀ ਆ। ਅਤੇ ਜਿਹੜੇ ਆ ਚਾਰ ਸੌ ਵਾਲੇ ਡਿਫੈਂਸ ਸਿਸਟਮ ਹੈਗੇ ਆ, ਚਾਰ ਸੌ ਜਿਹੜੇ ਹੈਗੇ ਆ, ਉਹ ਵੀ ਬਹੁਤ ਕਾਮਯਾਬ ਰਹੇ ਨੇ। ਅਤੇ ਉਹਨਾਂ ਦਾ ਵਰਲਡ ਦਾ ਇਸ ਟਾਈਮ ਮੰਨਣਾ ਹੈ ਕਿ ਇੰਡੀਆ ਨੇ ਇਸ ਮਾਮਲੇ 'ਚ ਸੋਚ ਅੱਛੀ ਰੱਖੀ ਹੋਈ ਹੈ ਅਤੇ ਉਹਨਾਂ ਨੂੰ ਆਰਡਰ ਕਾਫੀ ਮਿਲੇ, ਬ੍ਰਹਮੋਸ ਦੇ ਆਰਡਰ ਵੀ ਕਾਫੀ ਮਿਲੇ, ਆਕਾਸ਼ ਦੇ ਆਰਡਰਸ ਮਿਲੇ ਹੈਗੇ ਆ। ਅਤੇ ਹੁਣ ਇੱਥੇ ਡਰੋਨਸ ਬਣਾਉਣੇ ਵੀ ਇਹਨਾਂ ਨੇ ਸ਼ੁਰੂ ਕਰ ਦਿੱਤੇ ਆ ਅਤੇ ਹੋਰ ਬਣਾਉਣੇ ਆ। ਅਤੇ ਇਹ ਜਿਹੜਾ ਇਹਨਾਂ ਨੇ ਆਹ ਨਵਾਂ ਸ਼ੁਰੂ ਕੀਤਾ ਪ੍ਰੋਜੈਕਟ, ਸਟੈਲਥ ਜਿਹੜੇ ਆ ਏਰੋਪਲੇਨਸ ਜਿਹੜੇ ਬਣਾਉਣੇ ਮਿਡਲ ਸੈਗਮੈਂਟ ਦੇ, ਮਿਡਲ ਵੇਟ ਸੈਗਮੈਂਟ ਦੇ ਜਿਹੜੇ ਹੈਗੇ ਆ, ਉਹ ਪਲਾਨ ਇਹਨਾਂ ਦਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਅਤੇ ਉਹਦੇ ਵਿੱਚ ਇਹ ਹੋ ਸਕਦਾ ਕੁਛ ਪ੍ਰਾਈਵੇਟ ਕੰਪਨੀਆਂ ਰਲਾ ਲੈਣ, ਜਿੱਦਾਂ ਮਹਿੰਦਰਾ ਦੀ ਕੰਪਨੀ ਹੈਗੀ ਹੈ, ਜਿਵੇਂ ਅਡਾਨੀ ਦੀ ਹੈਗੀ ਹੈ ਜਾਂ ਲਾਰਸਨ ਟਿਊਬਰੋ ਹੈਗੀ ਹੈ। ਅਤੇ ਵੈਸੇ ਮੇਨਲੀ ਜਿਹੜਾ ਇਹ ਜਹਾਜ਼ ਹੈ ਉਹ ਹਿੰਦੁਸਤਾਨ ਐਰੋਨੋਟਿਕਸ ਲਿਮਟਿਡ ਵੱਲੋਂ ਹੀ ਬਣਾਏ ਜਾਣਗੇ। ਤਾਂ ਮੈਂ ਸਮਝਦਾ ਬਹੁਤ ਵਧੀਆ ਸਟੈਪ ਹੈ, ਕਿਉਂਕਿ ਆਰਮਸ ਐਮੂਨੇਸ਼ਨ ਦੀ ਮਾਰਕੀਟ ਬਹੁਤ ਵੱਡੀ ਹੈਗੀ ਹੈ ਅਤੇ ਉਹਦੇ ਲਈ ਉਹ ਕੋਈ ਤੁਹਾਨੂੰ ਇਹ ਨਹੀਂ ਚਾਹੀਦਾ ਕਿ ਕਿਸੇ ਕੰਟਰੀ ਦੇ ਵਿੱਚ ਕੋਈ ਖਾਸ ਆਬਾਦੀ ਹੋਵੇ ਤਾਂ ਹੀ ਉਹ ਚੀਜ਼ ਲੈ ਸਕਦੇ ਹੈ ਨਾ। ਕੰਜ਼ਿਊਮਰ ਆਈਟਮਸ ਦੇ ਵਿੱਚ ਇੱਦਾਂ ਦਾ ਹੁੰਦਾ ਹੈ ਨਾ, ਸੋਨਾ ਹੋ ਗਿਆ, ਕੱਪੜੇ ਹੋ ਗਏ, ਇੱਦਾਂ ਦੀਆਂ ਆਈਟਮਾਂ ਦੇ ਵਿੱਚ ਹੁੰਦਾ। ਪਰ ਆਰਮਸ ਐਂਡ ਐਮੂਨੀਸ਼ਨ ਦਾ ਇੱਕ ਛੋਟਾ ਦੇਸ਼ ਹੈ, ਉਹਨੇ ਵੀ ਆਪਣਾ ਪੂਰਾ ਆਪਣੇ ਆਪ ਨੂੰ ਫਿੱਟ ਰੱਖਣਾ ਹੈਗਾ, ਉਹ ਚਾਹੁੰਦਾ ਹੈ ਕਿ ਮੈਂ ਹਥਿਆਰ ਲਵਾਂ। ਇਸ ਕਰਕੇ ਇਹਦੀ ਬਹੁਤ ਵੱਡੀ ਮਾਰਕੀਟ ਹੈ ਤਾਂ ਜਿਹਨੂੰ ਕੈਸ਼ ਕਰਨ ਦਾ ਟਾਈਮ ਇਸ ਟਾਈਮ ਇੰਡੀਆ ਕੋਲ ਹੈਗਾ। ਤਾਂ ਮੈਂ ਸਮਝਦਾ ਇਸ ਮਾਮਲੇ 'ਚ ਇਹ ਬਹੁਤ ਵਧੀਆ ਸਟੈਪ ਹੈ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ ਇਹ ਸਿਚੁਏਸ਼ਨ ਜਿਹੜੀ ਹੈ ਉਹ ਜ਼ਰੂਰ ਤਣਾਅਪੂਰਵਕ ਹੋ ਸਕਦੀ ਹੈ, ਇਹਦਾ ਇਸ਼ਾਰਾ ਜ਼ਰੂਰ ਮਿਲਦਾ ਪਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.